ਹੈਲੋ, ਹਾਂਜੀ, Sat Sri akal. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਦੱਸੋ ਕਿਵੇਂ ਹੋ ਸਾਰੇ? ਉਮੀਦ ਹੈ ਜੀ ਸਾਰੇ ਜਣ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਹਾਂਜੀ, ਇਹ ਦਿਨ ਵੀਰਵਾਰ ਦਾ ਹੀ ਹੈ ਜੀ, ਯਾਨੀ ਕਿ ਇਹ ਵੀਡੀਓ ਜਿਹੜੀ ਆ ਵੀਰਵਾਰ ਦੀ ਹੋਈ ਆ। ਆਪਾਂ ਵੀਰਵਾਰ ਦੇ ਇਸ ਤੋਂ ਪਹਿਲਾਂ ਦੇ ਜਿਹੜੇ ਕੰਮ ਧੰਦੇ ਸੀ ਤੁਹਾਡੇ ਨਾਲ ਪਹਿਲਾਂ ਸ਼ੇਅਰ ਕਰ ਦਿੱਤੇ ਸੀਗੇ। ਤੇ ਲਓ ਜੀ, ਉਸ ਤੋਂ ਬਾਅਦ ਆਪਾਂ ਜਿਹੜੇ ਜਿੱਦਾਂ ਕੱਪੜੇ ਧੋਣ ਤੋਂ ਬਾਅਦ ਫਿਰ ਮੈਂ ਲੱਗ ਗਈ ਸੀਗੀ ਰਸੋਈ ਦੀ ਜਿਹੜੀ ਸਾਫ਼ ਸਫਾਈ ਕਰਨ, ਯਾਨੀ ਕਿ ਰਸੋਈ ਦੀ ਸਲੈਬ ਗੈਸ ਦਾ ਸਾਫ਼ ਕਰ ਲਿਆ ਸੀ, ਬਟ ਜਿਹੜੇ ਭਾਂਡੇ ਧੋ ਕੇ ਰੱਖੇ ਸੀਗੇ ਬਾਹਰ, ਹੁਣ ਮੈਂ ਭਾਂਡੇ ਜਿਹੜੇ ਰੈਕ ਦੇ ਵਿੱਚ ਲਗਾ ਰਹੀ ਸੀ। ਤੇ ਉਸ ਤੋਂ ਬਾਅਦ ਮੈਂ ਲਗਾਉਂਗੀ ਪੋਚਾ, ਵੀ ਫਿਲਹਾਲ ਪੋਚਾ ਲਗਾਉਣ ਵਾਲਾ ਰਹਿੰਦਾ, ਕਿਉਂਕਿ ਜਿਹੜੇ ਛੋਟੇ ਛੋਟੇ ਕੰਮ ਕਾਫੀ ਬਣ ਜਾਂਦੇ ਨੇ ਤੇ ਉਹ ਵੀ ਹਲੇ ਬਾਕੀ ਨੇ ਸਾਰੇ। ਤੇ ਪਹਿਲਾਂ ਮੈਂ ਪੋਚਾ ਲਗਾ ਦਿਆਂ ਤੇ ਪੋਚਾ ਲਗਾ ਕੇ ਉਸ ਤੋਂ ਬਾਅਦ ਫਿਰ ਆਪਾਂ ਜਿਹੜੇ ਹੋਰ ਕੰਮ ਧੰਦੇ ਉਹ ਕਰਾਂਗੇ। ਬਾਕੀ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਕਿ ਮੇਰਾ ਇਰਾਦਾ ਸੀਗਾ ਸਾਗ ਬਣਾਉਣ ਦਾ, ਤੇ ਮੈਂ ਕਿਹਾ ਵੀ ਚੱਲ ਪਾਲਕ ਤੇ ਮੇਥੀ ਉਹ ਵੀ ਮੈਂ ਧੋ ਕੇ ਸਾਫ਼ ਕਰਕੇ ਤੇ ਧੋ ਕੇ ਰੱਖਣੇ ਹਲੇ, ਤੇ ਉਸ ਤੋਂ ਬਾਅਦ ਫਿਰ ਸਾਗ ਮਿਲ ਗਿਆ ਤਾਂ ਫਿਰ ਸਾਗ ਬਣਾ ਲਾਂਗੇ, ਤੇ ਨਹੀਂ ਫਿਰ ਮੈਂ ਨੂੰ ਭੁਰਜੀ ਬਣਾ ਲੂੰਗੀ, ਕਿਉਂਕਿ ਮੈਨੂੰ ਸਾਗ ਦਾ ਹੀ ਆ ਵੀ ਸਾਗ ਸਰੋਂ ਜੇ ਮਿਲ ਗਈ ਤਾਂ ਹਨਾ, ਇੱਕ ਗੁੱਟੀ ਸਾਗ ਦੀ ਹੋਰ ਮਿਲ ਜੇ ਫਿਰ ਤਾਂ ਚਲੋ ਸਾਗ ਬਣ ਜੂਗਾ, ਨਹੀਂ ਤਾਂ ਫਿਰ ਭੁਰਜੀ ਬਣਾਉਣੀ ਪਊਗੀ। ਤੇ ਲਓ ਜੀ, ਆਪਾਂ ਜਿਹੜਾ ਰਸੋਈ ਦੇ ਵਿੱਚ ਜਾਣੀ ਕਿ ਜਿਹੜੇ ਰੈਕ ਦੇ ਵਿੱਚ ਭਾਂਡੇ ਵਗੈਰਾ ਸਾਫ਼ ਕੀਤੇ ਸੀ, ਲਗਾਉਣੇ ਸੀਗੇ, ਉਹ ਲਾਤੇ ਆ, ਚਿਣ ਤੇ ਵਧੀਆ, ਤੇ ਸਲੈਬ ਗੈਸ ਆਪਾਂ ਸਾਫ਼ ਕਰਤਾ। ਉਸ ਤੋਂ ਬਾਅਦ ਮੈਂ ਲੱਗ ਗਈ ਪੋਚਾ ਲਗਾਉਣ, ਤੇ ਅੱਜ ਸਾਰੇ ਅੰਦਰ ਬਾਹਰ ਸਾਰੇ ਕਿਤੇ ਜਾਣੀ ਕਿ ਪੋਚਾ ਜਿਹੜਾ ਲਗਾਵਾਂਗੇ ਪ੍ਰੋਪਰ। ਜਿਹੜੀ ਸਾਰੀ ਮੈਂ ਵੀਡੀਓ ਬਣਾਈ ਆ, ਉਹ ਕੁਛ ਕੁ ਵਿੱਚੋਂ ਵੀ ਕੱਟੀ ਆ, ਕਿਉਂਕਿ ਵੀਡੀਓ ਫਿਰ ਜ਼ਿਆਦਾ ਵੱਡੀ ਹੋ ਜਾਣੀ ਸੀਗੀ। ਤੇ ਆਪਾਂ ਤੁਹਾਡੇ ਕਹਿਣ ਤੇ ਇਹ ਵੀ ਵੀਡੀਓ ਜਾਣੀ ਕਿ ਪੋਚੇ ਦੀ ਵੀ ਸਾਰੀ ਵੀਡੀਓ ਬਣਾਈ ਹੈਗੀ ਆ। ਤੇ ਬਾਕੀ ਇਸ ਦੇ ਨਾਲ ਨਾਲ ਆਪਾਂ ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਐਂਡ ਤੱਕ ਦੇਖ ਲਿਓ। ਅੱਜ ਆਪਾਂ ਤੁਹਾਨੂੰ ਵਜ਼ਨ ਘੱਟ ਕਰਨ ਦੇ ਯਾਨੀ ਕਿ ਮੋਟਾਪਾ ਘਟਾਉਣ ਤੇ ਕੁਛ ਕੁ ਟਿਪਸ ਆਪਾਂ ਤੁਹਾਨੂੰ ਦੱਸਾਂਗੇ, ਕਿਉਂਕਿ ਉਹ ਵਾਲੇ ਜਿਹੜੇ ਵੀ ਟਿਪਸ ਆਪਾਂ ਤੁਹਾਨੂੰ ਜਿਹੜਾ ਤਰੀਕਾ ਜਿਹੜਾ ਯਾਨੀ ਕਿ ਦੱਸਾਂਗੇ ਮੋਟਾਪਾ ਘੱਟ ਕਰਨ ਵਾਸਤੇ, ਉਹਦਾ ਕੋਈ ਜ਼ਿਆਦਾ ਖਰਚਾ ਨਹੀਂ ਹੈਗਾ ਤੇ ਕੋਈ ਉਹਦਾ ਮੰਨ ਕੇ ਚੱਲੋ ਜੀ ਬੈਨੀਫਿਟ ਨਹੀਂ ਹੈਗਾ, ਵੀ ਕੋਈ ਉਹਦਾ ਨੁਕਸਾਨ ਨਹੀਂ ਹੈਗਾ। ਵਧੀਆ ਆਪਣੇ ਸਰੀਰ ਦੇ ਲਈ ਬਹੁਤ ਹੀ ਵਧੀਆ ਯਾਨੀ ਕਿ ਉਹ ਤਰੀਕਾ ਹੈਗਾ ਜਿਹੜਾ ਮੈਂ ਤੁਹਾਨੂੰ ਦੱਸੂੰਗੀ, ਕਿਉਂਕਿ ਉਹ ਵਾਲਾ ਤਰੀਕਾ ਮੇਰੇ ਫਾਦਰ ਸਾਹਿਬ ਨੇ ਖੁਦ ਅਪਣਾਇਆ ਸੀਗਾ, ਯਾਨੀ ਕਿ ਮੇਰੇ ਡੈਡੀ ਨੇ ਅਪਣਾਇਆ ਸੀ ਨਾ, ਤੇ ਉਹਨਾਂ ਨੇ ਵਰਤਿਆ ਹੈਗਾ ਤੇ ਉਹਨਾਂ ਨੂੰ ਕਾਫੀ, ਮੈਨੂੰ ਲੱਗਦਾ ਉਹਨਾਂ ਨੂੰ 3 ਮਹੀਨੇ ਹੋ ਗਏ ਜੀ। ਹਾਂਜੀ, ਉਹਨਾਂ ਨੇ ਗਰਮੀਆਂ ਤੋਂ ਹੀ ਸ਼ੁਰੂਆਤ ਕੀਤੀ ਸੀਗੀ ਤੇ ਉਹਨਾਂ ਨੂੰ 3 ਮਹੀਨੇ ਹੋ ਗਏ ਤੇ ਇੰਨਾ ਜ਼ਿਆਦਾ ਫਰਕ ਪੈ ਗਿਆ ਨਾ ਵੀ ਬਹੁਤ ਜ਼ਿਆਦਾ, ਵੀ ਮੰਨਣ 'ਚ ਨਹੀਂ ਆਉਂਦੇ ਗੇ। ਤੇ ਉਹਨਾਂ ਨੂੰ ਮੈਂ ਵੀ ਕਿਹਾ, ਮੈਂ ਕਿਹਾ ਵੀ ਇਹਦੇ ਨਾਲ ਹੀ ਇਕੱਲੇ ਨਾਲ ਫਰਕ ਪੈ ਗਿਆ ਜਾਂ ਤੁਸੀਂ ਹੋਰ ਕੋਈ ਦਵਾਈ ਖਾਧੀ ਆ, ਹਨਾ? ਤੇ ਉਹ ਕਹਿੰਦੇ ਨਹੀਂ, ਕਿਉਂਕਿ ਮੈਂ ਚਲੋ ਜੇ ਤਾਂ ਮੈਂ ਤਾਂ ਹਨਾ ਪਹਿਲਾਂ ਤੁਹਾਨੂੰ ਮੈਂ ਆਪਣੇ ਯਾਨੀ ਕਿ ਵੀਡੀਓ ਨਹੀਂ ਬਣਾਈ ਹੈਗੀ ਡੈਡੀ ਦੇ ਨਾਲ, ਤੇ ਅਗਰ ਮੈਂ ਪਹਿਲਾਂ ਤੁਹਾਨੂੰ ਕੋਸ਼ਿਸ਼ ਕਰੂੰਗੀ, ਫਿਲਹਾਲ ਹੁਣ ਨਹੀਂ, ਜਦੋਂ ਮੈਂ ਪਿੰਡ ਗਈ ਤਾਂ ਮੈਂ ਤੁਹਾਨੂੰ ਪਹਿਲਾਂ ਵਾਲੀ ਵੀ ਆਪਣੇ ਫਾਦਰ ਸਾਹਿਬ ਦੀ ਜਿਹੜੀ ਆ ਪਿੱਕ ਦਿਖਾਉਂਗੀ, ਯਾਨੀ ਕਿ ਤਸਵੀਰ ਦਿਖਾ ਦੂੰਗੀ ਤੁਹਾਨੂੰ। ਤੇ ਸ਼ਾਇਦ ਕੋਈ ਮੇਰੇ ਕੋਲੇ ਵੈਸੇ ਕੋਈ ਵੀਡੀਓ ਪਈ ਹੋਈ ਤਾਂ ਮੈਂ ਸ਼ਾਇਦ ਤੁਹਾਡੇ ਨਾਲ ਸ਼ੇਅਰ ਕਰਾਂ, ਪਰ ਬਾਅਦ ਵਿੱਚ ਕਰੂੰਗੀ ਤੁਹਾਡੇ ਨਾਲ ਸ਼ੇਅਰ ਉਹ। ਤੇ ਉਹ ਵੀ ਵੀਡੀਓ ਤੁਹਾਨੂੰ ਯਾਨੀ ਕਿ ਜਾਂ ਪਿੱਕ ਸ਼ੇਅਰ ਕਰ ਦੂੰਗੀ ਤੇ ਹੁਣ ਵਾਲੀ ਤੁਹਾਨੂੰ ਪਿੱਕ ਸ਼ੇਅਰ ਕਰੂੰਗੀ। ਇੰਨਾ ਜ਼ਿਆਦਾ ਫਰਕ ਪੈ ਗਿਆ ਤੇ ਮੈਨੂੰ ਤਾਂ ਉਹ ਆਪ ਕਹਿੰਦੇ ਆ ਕਿ ਤੂੰ ਵੀ ਇਹ ਚੀਜ਼ ਜਿਹੜੀ ਆ ਅਪਣਾ ਲਾ, ਵੀ ਤੂੰ ਵੀ ਇਹ ਚੀਜ਼ ਵਰਤ, ਇਹ ਜਾਣੀ ਕਿ ਜਿਹੜੀ ਇਹ ਦਵਾਈ ਆ ਤੂੰ ਖੁਦ ਬਣਾ ਕੇ ਖਾ, ਵੀ ਕੋਈ ਆਪਣੇ ਨੋਰਮਲੀ ਹਰ ਰੋਜ਼ ਆਪਣੇ ਘਰ ਦੇ ਵਿੱਚ ਤਾਂ ਇਹ ਚੀਜ਼ਾਂ ਹੁੰਦੀਆਂ ਹੀ ਹੁੰਦੀਆਂ, ਕੋਈ ਆਪਾਂ ਸਪੈਸ਼ਲ ਤਾਂ ਲੈ ਕੇ ਨਹੀਂ ਆਉਣੀਆਂ, ਰਸੋਈ ਦੇ ਵਿੱਚ ਆਮ ਹੀ ਇਹ ਚੀਜ਼ਾਂ ਹੁੰਦੀਆਂ ਤੇ ਇਹਨਾਂ ਚੀਜ਼ਾਂ ਦੇ ਨਾਲ ਬਹੁਤ ਹੀ ਜ਼ਿਆਦਾ ਫਰਕ ਪੈਂਦਾ, ਨਾਲੇ ਕੋਈ ਨੁਕਸਾਨ ਨਹੀਂ ਹੈਗਾ। ਕਿਉਂਕਿ ਆਪਾਂ ਉਂਝ ਕੋਈ ਵੀ ਆਪਾਂ ਦਵਾਈ ਆਪਾਂ ਨੂੰ ਕੋਈ ਦੱਸਦਾ, ਆਪਾਂ ਦਵਾਈ ਲੈਂਦੇ ਹਾਂ ਤੇ ਉਹਦੇ ਕਈ ਵਾਰੀ ਕੋਈ ਨੁਕਸਾਨ ਤੋਂ ਵੀ ਆਪਾਂ ਨੂੰ ਹੁੰਦਾ ਵੀ ਇਹਦਾ ਨਾਲ ਕੋਈ ਹੋਰ ਨੁਕਸਾਨ ਨਾ ਬਣ ਜੇ, ਜਾਂ ਜਦੋਂ ਆਪਾਂ ਛੱਡਦੇ ਹਾਂ ਫਿਰ ਉਹੀ ਹਾਲ ਹੁੰਦਾ ਹੈ ਨਾ। ਤੇ ਇਹ ਚੀਜ਼ਾਂ ਜਿਹੜੀਆਂ ਇਹਦੇ ਨਾਲ ਕੋਈ ਆਪਣਾ ਨੁਕਸਾਨ ਨਹੀਂ ਹੈਗਾ, ਕੋਈ ਜ਼ਿਆਦਾ ਖਰਚਾ ਨਹੀਂ ਆਉਣਾ ਹੈਗਾ, ਵੀ ਹਰੇਕ ਹੀ ਲੈ ਸਕਦਾ, ਕੋਈ ਇਹ ਨਹੀਂ ਹੈਗਾ ਕਿ ਜ਼ਿਆਦਾ ਪੈਸੇ ਵਾਲਾ ਹੀ ਖਰੀਦ ਸਕੂਗਾ ਹੈ ਨਾ ਇਹ ਸਮਾਨ, ਤੇ ਜਿਹੜਾ ਕੋਈ ਘੱਟ ਪੈਸੇ ਵਾਲਾ ਉਹ ਨਹੀਂ ਹੈ ਨਾ ਵਰਤ ਸਕਦਾ। ਬਾਕੀ ਇਸ ਤਰ੍ਹਾਂ ਹੈਗਾ ਵੀ ਕੋਈ ਜ਼ਿਆਦਾ ਜਿਵੇਂ ਐਕਸਰਸਾਈਜ਼ ਵਗੈਰਾ ਜਾਂ ਕੋਈ ਹੈ ਨਾ, ਉਹਦੇ ਵਾਸਤੇ ਵੀ ਆਪਣੇ ਕੋਲ ਇੰਨਾ ਜ਼ਿਆਦਾ ਟਾਈਮ ਨਹੀਂ ਹੁੰਦਾ, ਕਿਉਂਕਿ ਬਿਜ਼ੀ ਲਾਈਫ ਚੱਲ ਰਹੀ ਆ ਹਰ ਇੱਕ ਦੀ ਤੇ ਨਹੀਂ ਟਾਈਮ ਹੁੰਦਾ ਜੀ ਹੈ ਨਾ। ਬਾਕੀ ਇਸ ਦੇ ਨਾਲ ਨਾਲ ਇਹ ਜਿਹੜਾ ਚੂਰਨ ਹੈ, ਇਹਦੇ ਨਾਲ ਨਾਲ ਆਪਾਂ ਨੂੰ ਚਲੋ ਹੈ ਨਾ ਜਿਹੜਾ ਆਪਾਂ ਆਪਦਾ ਜਿਹੜਾ ਘਰ ਦਾ ਕੰਮ ਧੰਦਾ ਹੈ ਨਾ, ਜਿਵੇਂ ਪੋਚੇ ਵਗੈਰਾ ਬੈਠ ਕੇ ਲਗਾਉਣੇ ਜਾਂ ਹੋਰ ਜਿਹੜਾ ਕੰਮ ਆ, ਚਲੋ ਇਹ ਤਾਂ ਹੈ ਨਾ ਮੈਂ ਕਰ ਹੀ ਰਹੀ ਹਾਂ, ਪਰ ਇਸ ਦੇ ਨਾਲ ਨਾਲ ਕਿਉਂਕਿ ਮੈਂ ਤਕਰੀਬਨ ਕੰਮ ਸਾਰਾ ਕਰ ਰਹੀ ਹਾਂ, ਕੋਈ ਇਹ ਨਹੀਂ ਹੈਗਾ ਵੀ ਕੋਈ ਕੰਮ ਵੱਲੋਂ ਹੈ ਨਾ, ਪਰ ਫਿਰ ਵੀ ਥੋੜ੍ਹਾ ਜਿਹਾ ਹੈਗਾ, ਬਾਹਲਾ ਜ਼ਿਆਦਾ ਨਹੀਂ, ਥੋੜ੍ਹਾ ਜਿਹਾ ਹੈਗਾ। ਤੇ ਪਰ ਮੈਨੂੰ ਐਂ ਸੀਗਾ ਵੀ ਜਿਸ ਤਰ੍ਹਾਂ ਮੇਰਾ ਸਰੀਰ ਪਹਿਲਾਂ ਸੀਗਾ ਉਸੇ ਤਰ੍ਹਾਂ ਹੀ ਬਣੇ, ਕਿਉਂਕਿ ਮੈਂ ਤੁਹਾਨੂੰ ਆਪਣੀ ਐਲਬਮ ਜਿਹੜੀ ਸ਼ੇਅਰ ਕਰੂੰਗੀ ਪਹਿਲਾਂ ਮੈਰਿਜ ਤੋਂ ਪਹਿਲਾਂ ਦਾ ਯਾਨੀ ਕਿ ਜਿਹੜਾ ਸੀਗਾ ਜਾਂ ਮੈਰਿਜ ਟਾਈਮ 'ਤੇ ਹੈ ਨਾ, ਤੇ ਮੈਨੂੰ ਐਂ ਸੀਗਾ ਵੀ ਉਸੇ ਤਰ੍ਹਾਂ ਹੋਵੇ, ਕਿਉਂਕਿ ਮੇਰਾ ਜਦੋਂ ਮੇਰੇ ਬੇਟੇ ਦਾ ਬਰਥ ਹੋਇਆ ਉਸ ਤੋਂ ਬਾਅਦ ਆਪਰੇਸ਼ਨ ਵਗੈਰਾ ਹੋਇਆ ਸੀ ਹੈ ਨਾ, ਅਤੇ ਉਦੋਂ ਕਹਿ ਲਓ ਵੀ ਮੇਰਾ ਨਾ ਜਿਹੜਾ weight ਆ ਉਹ ਵੱਧ ਗਿਆ, ਵੀ ਸਰੀਰ ਦਾ ਫਰਕ ਪੈ ਗਿਆ। ਤੇ ਫਿਰ ਤਾਂ ਕਰਕੇ ਹੁਣ ਨਾ ਮੈਂ ਇਹ ਚੀਜ਼ਾਂ ਜਿਹੜੀਆਂ ਅੱਜ ਮੈਂ ਬਣਾਉਂਗੀ, ਯਾਨੀ ਕਿ ਅੱਜ ਨਹੀਂ, ਅੱਜ ਜਾਂ ਕੱਲ੍ਹ ਮੈਂ ਬਣਾਉਂਗੀ, ਤਾਂ ਮੈਂ ਅੱਜ ਨਹੀਂ, ਸੌਰੀ ਜੀ, ਮੈਂ ਕੱਲ੍ਹ ਨੂੰ ਬਣਾਉਂਗੀ ਸਵੇਰੇ, ਤਾਂ ਮੈਂ ਇਹਦੇ ਵਿੱਚ ਤੁਹਾਡੇ ਨਾਲ ਉਹ ਜਿਹੜੇ ਟਿਪਸ ਆਪਾਂ ਸ਼ੇਅਰ ਕਰਾਂਗੇ। ਤੇ ਲਓ ਜੀ, ਪੋਚੇ ਵਗੈਰਾ ਲਗਾਉਣ ਤੋਂ ਬਾਅਦ ਫਿਰ ਮੈਂ ਅੱਗੋਂ ਇੱਧਰੋਂ ਸਾਫ਼ ਕਰਤਾ, ਯਾਨੀ ਕਿ ਸਾਰਾ ਵਿਹੜਾ ਜਿਹੜਾ ਸੁੰਬਰ ਲਿਆ ਸੀਗਾ। ਤੇ ਨਾਲ ਦੀ ਨਾਲ ਆਪਾਂ ਪਾਲਕ ਮੇਥੇ ਇਹ ਵੀ ਧੋ ਕੇ ਰੱਖ ਲਏ ਹੈਗੇ ਆ, ਵੀ ਜੇ ਕੋਈ ਸਾਗ ਵਾਲਾ ਆ ਗਿਆ ਹੈ ਨਾ, ਵੀਰਾ ਕੋਈ ਆ ਗਿਆ ਸਾਗ ਵਾਲਾ, ਕੋਈ ਬਾਈ ਆ ਗਿਆ ਹੈ ਨਾ, ਭਾਈ ਆ ਗਿਆ, ਤਾਂ ਆਪਾਂ ਸਾਗ ਦੀ ਗੁੱਟੀ ਲੈ ਲਾਂਗੇ। ਤੇ ਲਓ ਜੀ, ਬਾਕੀ ਆਪਣੀ A to Z ਜਿਹੜੀ ਸਾਫ਼ ਸਫਾਈ ਹੈ, ਕਲੀਨਿੰਗ ਜਿਹੜੀ ਆ ਘਰ ਦੀ ਹੋ ਚੁੱਕੀ ਆ। ਤੇ ਪੱਖੇ ਬਸ ਮੈਂ ਹੁਣ ਬੰਦ ਕਰ ਦੂੰਗੀ ਅੰਦਰੋਂ, ਪੱਖੇ ਮੈਂ ਤਾਂ ਛੱਡੇ ਸੀ ਕਿ ਪੋਚਾ ਲਗਾਇਆ ਸੀ ਤਾਂ ਸੁੱਕ ਜੂਗਾ। ਤੇ ਤਕਰੀਬਨ ਹੀ ਸਾਰਾ A to Z ਜਿਹੜਾ ਕਲੀਨਿੰਗ ਦਾ ਕੰਮ ਆ ਉਹ ਆਪਣਾ ਖਤਮ ਹੋ ਚੁੱਕਿਆ। ਵੈਸੇ ਤਾਂ ਵਿਹੜਾ ਵੀ ਮੈਂ ਇਸ ਵਕਤ ਹੀ ਸੁੰਬਰ ਦਿੰਦੀ ਹੁੰਦੀ ਹਾਂ, ਪਰ ਅੱਗੋਂ ਅੱਗੋਂ ਮੈਂ ਪੋਚਾ ਵਗੈਰਾ ਲਗਾਉਣ ਤੋਂ ਬਾਅਦ ਤਾਂ ਸੁੰਬਰਦੀ ਹੁੰਦੀ ਹਾਂ ਕਿ ਚਲੋ ਸਾਫ਼ ਜਿਹਾ ਲੱਗਦਾ ਹੈ ਫਿਰ। ਤੇ ਬਾਹਰ ਵੀ ਸਾਰੇ ਪੋਚਾ ਲਗਾਤਾ ਆਪਾਂ, ਤੇ ਬਿਲਕੁਲ ਆਪਣਾ ਜਿਹੜਾ ਸਾਰਾ ਘਰ ਵਧੀਆ ਕਲੀਨ ਹੋ ਚੁੱਕਿਆ ਹੈ ਜੀ।
ਹੈਲੋ, ਹਾਂਜੀ, Sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ ਜਾਣੇ? ਉਮੀਦ ਹੈ ਜੀ ਸਾਰੇ ਜਾਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਹਾਂਜੀ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਬਿਲਕੁਲ ਠੀਕ ਠਾਕ ਹਾਂ ਜੀ। ਤੇ ਲਓ ਜੀ, ਆਪਣਾ ਜਿਹੜਾ ਵਲੌਗ ਆ ਉਹ ਤਾਂ ਕੱਲ ਤੋਂ ਸ਼ੁਰੂ ਸੀਗਾ ਵੀ ਜਾਣੀ ਕਿ ਕੱਲ ਜਿਹੜੇ ਉਸ ਪਹਿਲਾਂ ਦੇ ਕੰਮ ਧੰਦੇ ਸੀ ਉਹ ਆਪਾਂ ਕੱਲ ਵਾਲੇ ਵਲੌਗ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਦੇ ਸੀਗੇ, ਪਰ ਉਸ ਤੋਂ ਬਾਅਦ ਜਿਹੜੇ ਹੁਣ ਉਸ ਤੋਂ ਬਾਅਦ ਦੇ ਜਿਹੜੇ ਕੰਮ ਧੰਦੇ ਸੀ ਉਹ ਅੱਜ ਵਾਲੇ ਵਲੌਗ ਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਟ ਅੱਜ ਦਿਨ ਹੈਗਾ ਜੀ ਸ਼ੁੱਕਰਵਾਰ ਦਾ ਤੇ ਸਵੇਰ ਦਾ ਟਾਈਮ ਆ। ਤੇ ਅੱਜ ਮੈਂ ਤੁਹਾਡੇ ਨਾਲ ਜਿਹੜੀ ਤੁਹਾਡੇ ਨਾਲ ਕੁਝ ਕੁ ਟਿਪਸ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜਾਣੀ ਕਿ ਮੋਟਾਪੇ ਤੋਂ, ਹਨਾ, ਵੀ ਮੋਟਾਪਾ ਕਿਹੜੇ ਤਰੀਕੇ ਦੇ ਨਾਲ ਜਿਹੜਾ ਉਹ ਘੱਟ ਕੀਤਾ ਜਾਵੇ, ਕਿਉਂਕਿ ਇਹ ਤਰੀਕਾ ਮੇਰੇ ਘਰ ਦੇ ਵਿੱਚ ਪਹਿਲਾਂ ਵਰਤਿਆ ਗਿਆ ਸੀਗਾ ਤੇ ਇਸ ਤਰੀਕੇ ਦਾ ਜਿਹੜਾ ਰਿਜ਼ਲਟ ਆ ਵਧੀਆ ਰਿਹਾ। ਪਰ ਹੁਣ ਮੈਂ ਵੀ ਇਹ ਤਰੀਕਾ ਜਿਹੜਾ ਜਾਣੀ ਕਿ ਇਹ ਟਿਪਸ ਜਿਹੜੇ ਵਰਤ ਰਹੀ ਹਾਂ ਜੀ, ਮੈਂ ਵੀ ਬਣਾਉਣ ਲੱਗੀ ਹਾਂ ਦੁਬਾਰਾ ਤੋਂ। ਪਹਿਲਾਂ ਜਿਹੜਾ ਬਣਾਇਆ ਸੀਗਾ, ਜਾਣੀ ਕਿ ਜਿਹੜੀ ਇਹ ਦਵਾਈ ਮੋਟਾਪੇ ਤੋਂ ਬਣਾਈ ਸੀ ਉਹ ਖਤਮ ਹੋ ਗਈ ਤੇ ਮੈਂ ਹੁਣ ਦੁਬਾਰਾ ਬਣਾਉਣ ਲੱਗੀ ਹਾਂ। ਤੇ ਫਿਰ ਮੈਂ ਸੋਚਿਆ ਚਲੋ ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਨੇ ਆ। ਤੇ ਹਾਂਜੀ, ਤੁਸੀਂ ਵੀਡੀਓ ਤੇ ਬਣੇ ਰਹੋ ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ ਜੀ। ਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਬੜੇ ਆਸਾਨੀ ਦੇ ਤਰੀਕੇ ਦੇ ਨਾਲ ਆਪਾਂ ਬਿਨਾਂ ਕੋਈ ਰੋਟੀ ਪਾਣੀ ਛੱਡੇ, ਹਨਾ, ਤੇ ਆਪਾਂ ਜਿਹੜਾ ਮੋਟਾਪਾ ਉਹ ਘਟਾ ਸਕਦੇ ਹਾਂ। ਤੇ ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ ਸ਼ੁਰੂ। ਲਓ ਜੀ, ਆਪਾਂ ਇਹਦੇ ਵਿੱਚ ਲੈ ਲਿਆ ਹੈਗਾ ਜੀ, ਇਹ ਹੈਗੀ ਆ ਜਮੈਣ ਤੇ ਇਹ ਹੈਗਾ ਜੀ ਜੀਰਾ ਤੇ ਇਹ ਲੈ ਲਈ ਆਪਾਂ ਸੌਂਫ। ਸਭ ਤੋਂ ਪਹਿਲਾਂ ਤਾਂ ਆਪਾਂ ਇਹਨਾਂ ਨੂੰ ਭੁੰਨਦੇ ਹਾਂ ਤੇ ਪਹਿਲਾਂ ਇਹਨਾਂ ਨੂੰ ਭੁੰਨ ਲਈਏ ਆਪਾਂ ਤੇ ਫਿਰ ਦੱਸਦੇ ਹਾਂ ਆਪਾਂ ਤੁਹਾਨੂੰ। ਚਲੋ ਜੀ, ਹੁਣ ਮੈਂ ਚੱਲਦੀ ਹਾਂ ਰਸੋਈ ਦੇ ਵਿੱਚ। ਪਹਿਲਾਂ ਇਹਨੂੰ ਭੁੰਨਦੇ ਹਾਂ ਆਪਾਂ ਤੇ ਫਿਰ ਆਪਾਂ ਬਣਾਉਣੇ ਆ ਜਿਹੜੀ ਆਪਣੀ ਜਾਣੀ ਕਿ ਚੂਰਨ ਬਣਾਉਣੇ ਆ ਜੀ ਮੋਟਾਪਾ ਘੱਟ ਕਰਨ ਵਾਸਤੇ। ਤੇ ਲਓ ਜੀ, ਪਹਿਲਾਂ ਆਪਾਂ ਇਹਨੂੰ ਭੁੰਨ ਕੇ ਤੇ ਫਿਰ ਦੱਸਦੇ ਹਾਂ ਤੁਹਾਨੂੰ ਅੱਗੇ। ਲਓ ਜੀ, ਇੱਧਰ ਮੈਂ ਪੈਨ ਰੱਖ ਲਈ ਸੀ, ਇਹਨੂੰ ਇਹਦੇ ਵਿੱਚ ਹੀ ਆਪਾਂ ਭੁੰਨ ਲੈਂਦੇ ਹਾਂ ਇਹਨੂੰ। ਇਹ ਤਿੰਨੇ ਚੀਜ਼ਾਂ ਜਿਹੜੀਆਂ ਆਪਾਂ ਦੇਖੋ ਜੀ ਪਾ ਦਿੰਨੇ ਆ। ਲਓ ਜੀ, ਆਪਾਂ ਸੌਂਫ, ਜੀਰਾ ਤੇ ਜਮੈਣ ਤਿੰਨੇ ਚੀਜ਼ਾਂ ਆਪਾਂ ਇਹਨਾਂ ਨੂੰ ਪਹਿਲਾਂ ਭੁੰਨ ਲੈਂਦੇ ਆ। ਤੇ ਇਹਨਾਂ ਨੂੰ ਤੁਸੀਂ ਥੋੜਾ ਜਿਹਾ ਸੇਕ ਘੱਟ ਰੱਖ ਕੇ ਹੀ ਭੁੰਨਣਾ ਹੈਗਾ। ਦੇਖੋ, ਇਹ ਨਾ ਜਦੋਂ ਵੀ ਜਾਣੀ ਕਿ ਬਾਹਰ ਨੂੰ ਝਟਕਣ ਜੇ ਲੱਗ ਗਿਆ ਨਾ, ਤਾਂ ਜਦ ਹੀ ਤੁਸੀਂ ਗੈਸ ਬੰਦ ਕਰਕੇ ਤੇ ਇਹਨੂੰ ਕਿਸੇ ਹੋਰ ਭਾਂਡੇ ਦੇ ਵਿੱਚ ਕੱਢ ਲਿਓ। ਤੇ ਉਸ ਤੋਂ ਬਾਅਦ ਜਦੋਂ ਥੋੜ੍ਹਾ ਜਿਹਾ ਨਾਰਮਲ ਜਿਹਾ ਠੰਡਾ ਹੋ ਗਿਆ ਤੇ ਬਾਅਦ ਵਿੱਚ ਤੁਸੀਂ ਇਹਨੂੰ ਗ੍ਰਾਈਂਡ ਕਰਕੇ ਤੇ ਇਹਦਾ ਚੂਰਨ ਬਣਾ ਲਿਓ। ਚਾਹੇ ਤੁਸੀਂ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਓ ਤੇ ਚਾਹੇ ਤੁਸੀਂ ਕੁੰਡੇ ਦੇ ਨਾਲ ਕਰ ਲਓ। ਮੈਂ ਤਾਂ ਫਿਲਹਾਲ ਕੁੰਡੇ ਦੇ ਵਿੱਚ ਹੀ ਕਰੂੰਗੀ, ਕਿਉਂਕਿ ਅਲੱਗ ਤੋਂ ਇੱਕ ਕੁੰਡਾ ਹੈਗਾ ਬਿਨਾਂ, ਯਾਨੀ ਕਿ ਮਸਾਲਾ ਕੁੱਟਣ ਤੋਂ ਬਿਨਾਂ ਜਿਹੜਾ ਕੁੰਡਾ, ਉਹਦੇ ਵਿੱਚ ਕਰ ਲੂੰਗੀ ਗ੍ਰਾਈਂਡ, ਕਿਉਂਕਿ ਮੇਰੇ ਕੋਲ ਮਿਕਸੀ ਨਹੀਂ ਹੈਗੀ। ਜੇਕਰ ਮਿਕਸੀ ਹੁੰਦੀ ਤਾਂ ਮੈਂ ਤੁਹਾਨੂੰ ਗ੍ਰਾਈਂਡ ਕਰਕੇ ਚੂਰਨ ਬਣਾ ਕੇ ਤੇ ਤੁਹਾਨੂੰ ਦੱਸਦੀ। ਬਾਕੀ ਵੀਡੀਓ ਦੇ ਵਿੱਚ ਤਾਂ ਤੁਸੀਂ ਹਰ ਰੋਜ਼ ਡੇਲੀ ਵਲੌਗ ਦੇ ਵਿੱਚ ਦੇਖਿਆ ਹੀ ਕਰੋਗੇ ਕਿ ਮੈਂ ਤੁਹਾਡੇ ਸਾਹਮਣੇ ਖਾਊਂਗੀ, ਇਹਦਾ ਕੋਈ ਉਹ ਨਹੀਂ ਹੈਗਾ, ਨੁਕਸਾਨ ਨਹੀਂ ਹੈਗਾ।
ਤੇ ਲਓ ਜੀ, ਆਪਾਂ ਇਹਨੂੰ ਭੁੰਨ ਕੇ ਹੁਣ ਕੱਢ ਲਿਆ ਹੈਗਾ ਤੇ ਆਪਾਂ ਥੋੜ੍ਹੀ ਜਿਹੀ ਪਾਵਾਂਗੇ ਇਹਦੇ ਵਿੱਚ ਕਲੌਂਜੀ, ਬਿਲਕੁਲ ਨਾਰਮਲ ਜੀ। ਤੇ ਉਸ ਤੋਂ ਲਓ ਜੀ, ਇਹਨਾਂ ਨੂੰ ਹੁਣ ਤਿੰਨਾਂ ਚੀਜ਼ਾਂ ਨੂੰ ਆਪਾਂ ਮਿਕਸ ਕਰਕੇ ਇੱਕ ਚੂਰਨ ਬਣਾ ਲੈਣਾ ਜੀ। ਤੁਸੀਂ ਮਿਕਸੀ ਦੇ ਵਿੱਚ ਕਰ ਲਿਓ ਇਹਨੂੰ ਗ੍ਰਾਈਂਡ ਤੇ ਇਹਦਾ ਚੂਰਨ ਬਣਾ ਕੇ।
ਤੇ ਹਾਂਜੀ, ਲਓ ਜੀ, ਆਪਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੁਣ ਭੁੰਨ ਲਈਆਂ ਤੇ ਹੁਣ ਆਪਾਂ ਇਹਨਾਂ ਨੂੰ ਮਿਕਸੀ ਦੇ ਵਿੱਚ ਜਾਂ ਇਹ ਕੂੰਡੇ ਦੇ ਵਿੱਚ, ਮੈਂ ਤਾਂ ਕੂੰਡੇ 'ਚ ਹੀ ਕਰੂੰਗੀ। ਅਗਰ ਤੁਹਾਡੇ ਕੋਲ ਮਿਕਸੀ ਹੈ ਤਾਂ ਤੁਸੀਂ ਮਿਕਸੀ ਦੇ ਵਿੱਚ ਇਹਨੂੰ, ਯਾਨੀ ਕਿ ਇਹਦਾ ਇੱਕ ਚੂਰਨ ਬਣਾ ਲੈਣਾ ਤੇ ਚੂਰਨ ਬਣਾ ਕੇ ਤੁਸੀਂ ਡੱਬੇ ਦੇ ਵਿੱਚ ਪਾ ਕੇ ਰੱਖ ਲਿਓ। ਉਸ ਤੋਂ ਬਾਅਦ ਨਾਲ ਤੁਸੀਂ ਲੈ ਲੈਣਾ ਜੀ ਗੁੜ। ਗੁੜ ਵੀ ਬਹੁਤ ਵਧੀਆ ਰਹੂਗਾ ਜੇ ਤੁਸੀਂ ਨਾਲ ਗੁੜ ਲਾਉਂਗੇ ਨਾ ਨਾਲ, ਅਤੇ ਕਿਉਂਕਿ ਇੱਕ ਇਸ ਤਰ੍ਹਾਂ ਹੈਗਾ ਵੀ ਇਹਦੇ ਵਿੱਚ ਜਮੈਣ ਵਗੈਰਾ ਪਾਈ ਆ ਤੇ ਜਮੈਣ ਥੋੜ੍ਹੀ ਜਿਹੀ ਕੜੱਤਣ 'ਚ ਹੁੰਦੀ ਆ। ਤੇ ਤੁਸੀਂ ਸਵੇਰ ਸ਼ਾਮ ਦੋਨੇ ਟਾਈਮ ਤੁਸੀਂ ਖਾਣਾ ਖਾਣ ਤੋਂ ਬਾਅਦ ਇਹ ਇੱਕ ਇੱਕ ਚਮਚ ਜਿਹੜਾ ਤੁਸੀਂ ਇਹ ਜਿਹੜਾ ਚੂਰਨ ਬਣਾਇਆ ਗੁੜ ਦੇ ਨਾਲ ਤੁਸੀਂ ਖਾ ਲਿਓ ਤੇ ਤੁਹਾਨੂੰ ਇਹਦਾ ਰਿਜ਼ਲਟ ਖੁਦ ਹੀ ਮਿਲ ਜਾਣਾ, ਤੁਹਾਨੂੰ ਪਤਾ ਲੱਗ ਜਾਣਾ। ਦਿਨਾਂ ਦੇ ਵਿੱਚ ਜਿਹੜਾ ਮੋਟਾਪਾ ਉਹ ਗਾਇਬ ਹੋ ਜਾਊਗਾ ਤੇ ਬਿਲਕੁਲ ਤੁਹਾਡਾ ਸਰੀਰ ਇਸ ਤਰ੍ਹਾਂ ਛਾਂਟਿਆ ਜਾਊਗਾ ਤੇ ਕੋਈ ਮੋਟਾਪਾ ਨਹੀਂ ਰਹਿਣਾ ਹੈਗਾ। ਤੇ ਤੁਸੀਂ ਵਰਤ ਕੇ ਦੇਖਿਓ, ਕਿਉਂਕਿ ਮੇਰੇ ਫਾਦਰ ਸਾਹਿਬ ਨੇ ਵੀ ਇਹ ਚੀਜ਼ ਵਰਤ ਕੇ ਦੇਖੀ ਹੈ, ਬਹੁਤ ਵਧੀਆ ਰਿਜ਼ਲਟ ਰਿਹਾ ਜੀ ਇਹਦਾ। ਤੇ ਹੁਣ ਮੈਂ ਤਾਂ ਖੁਦ ਆਪ ਵਰਤਣ ਲੱਗੀ ਹਾਂ, ਮੈਂ ਅੱਜ ਬਣਾ ਲਿਆ ਤੇ ਬਸ ਹੁਣ ਮੈਂ ਵੀ ਕੋਸ਼ਿਸ਼ ਕਰੂੰਗੀ ਕਿ ਲਗਾਤਾਰ ਹੁਣ ਮੈਂ ਇਹ ਚੀਜ਼ ਖਾਊਂਗੀ।
ਤੇ ਲਓ ਜੀ, ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਜਿਹੜੇ ਟਿਪਸ ਆ ਉਹ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਪਸੰਦ ਆਏ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਬਾਕੀ ਵੀਡੀਓ ਨੂੰ ਫੁੱਲ ਵਾਚ ਕਰ ਲਿਓ ਜੀ। ਠੀਕ ਆ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਤਦ ਤੱਕ ਲਈ Sat Sri akal. ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.